ਜਾਂ ਸਾਰੇ ਕਿਤੇ ਨਾ ਤੁਹਾਡੀ ਗਿੱਪੀ ਸਰ ਦੇ ਨਾਲ ਫਰੈਂਡਸ਼ਿਪ ਦੇਖਦੇ ਆ ਕਿ ਤੁਹਾਡਾ ਭਰਾਵਾਂ ਵਰਗਾ ਰਿਸ਼ਤਾ ਹੈ, ਤੇ ਜਿਵੇਂ ਭਰਾ ਆਪਸ ਦੇ ਵਿੱਚ ਲੜਦੇ ਹੋਵੇ, ਤੁਹਾਡੀ ਆਪਸ 'ਚ ਲੜਾਈ ਹੁੰਦੀ ਹੈ?
ਨਹੀਂ ਨਹੀਂ, ਕਦੇ ਉਹ ਜੀ ਗੱਲ ਹੀ ਨਹੀਂ ਹੋਈ। ਔਰ ਭਰਾਵਾਂ ਦੇ ਲੜਨ ਵਾਲੀ ਗੱਲ ਜਾਂ ਮੈਂ ਉਹੀ ਗੱਲ ਕਰਦਾ ਵੀ ਸਾਡੇ ਜਿਵੇਂ ਘਰਾਂ ਦਾ ਮਾਹੌਲ ਆ ਜਾਂ ਉਵੇਂ ਆ ਵੀ ਮੈਂ ਮੇਰੇ ਭਾਈ ਬ੍ਰਦਰ ਆ ਵੱਡੇ, ਤੇ ਮੈਨੂੰ ਲੱਗਦਾ ਵੀ ਮੈਂ ਕਦੇ ਉਹਨਾਂ ਨੂੰ ਐ ਗੱਲ ਨਹੀਂ ਉੱਚੀ ਜਾਂ ਉਵੇਂ ਕਰਕੇ ਨਹੀਂ ਹੋਈ ਹੋਊ। ਤੇ ਹਜੇ ਵੀ ਸਾਨੂੰ ਡਰ ਹੀ ਲੱਗਦਾ ਉਹਨਾਂ ਤੋਂ, ਹੈ ਨਾ। ਡਰ ਮਤਲਬ ਵੀ ਰਿਸਪੈਕਟ ਵਾਲਾ ਡਰ। ਤੇ ਬਾਈ ਨਾਲ ਉੱਦਾਂ ਦੀ ਇਹੋ ਜਿਹੀ ਕੋਈ ਮੈਂ ਬਸ ਇਹੀ ਮੈਂ ਆਪਦੇ ਆਪ 'ਤੇ ਕੰਮ ਕਰਦਾ ਰਹਿੰਦਾ ਵੀ ਮੈਂ ਕੋਈ ਵੀ ਇਹੋ ਜਿਹੀ ਗੱਲ ਕਰਨੀ ਨਹੀਂ ਜਿਹੜੀ ਬਾਈ ਨੂੰ ਕਿਤੇ ਠੇਸ ਪਹੁੰਚੇ ਜਾਂ ਉਹਨਾਂ ਨੂੰ ਲੱਗੇ ਯਾਰ ਪ੍ਰਿੰਸ ਹੈ ਨਾ, ਆਪਾਂ ਕਰਨੀ ਨਹੀਂ ਉਹ, ਤੇ ਫਿਰ ਕਿਵੇਂ ਉਹ ਹੋ ਜੂਗੀ।
ਤੇ ਸਰ, ਜੋ ਗਿੱਪੀ ਸਰ ਤੁਹਾਨੂੰ ਕਹਿ ਦਿੰਦੇ ਨੇ ਉਹ ਸਿਰ ਮੰਨ ਲੈਂਦਾ, ਜਾਂ ਜਿਹੜੀ ਚੀਜ਼ ਉਹਨਾਂ ਨੇ ਕਹੀ ਤੁਹਾਡੇ ਮਨ ਦੇ ਵਿੱਚ ਕੋਈ ਥਾਟ ਹੋਵੇ ਕਿ ਨਹੀਂ ਵੀਰੇ, ਐਦਾਂ ਨਹੀਂ, ਐਦਾਂ ਹੋਣੀ ਚਾਹੀਦੀ ਹੈ, ਉਹਨਾਂ ਨੂੰ ਐਟ ਏ ਟਾਈਮ ਕਹਿ ਦਿੰਦੇ ਹੋ ਜਾਂ ਫਿਰ ਇਸ ਚੀਜ਼ ਨੂੰ ਕਹਿੰਦੇ ਹੋ ਵੀ ਨਹੀਂ?
ਜਦੋਂ ਕਿਤੇ ਸਕ੍ਰਿਪਟ ਦੀ ਜਾਂ ਕੋਈ ਗੱਲ ਚੱਲੀ ਜਾਂਦੀ ਹੁੰਦੀ ਆ ਤਾਂ ਬਾਈ ਰੋਕਦੇ ਨਹੀਂ, ਬਾਈ ਕਹਿੰਦੇ ਹੁੰਦੇ ਤੈਨੂੰ ਕਿਵੇਂ ਲੱਗਦਾ, ਤੈਨੂੰ ਕੀ ਠੀਕ ਲੱਗਦਾ। ਫਿਰ ਮੈਨੂੰ ਹੁੰਦਾ ਵੀ ਆਹ ਐਂ ਕਰਕੇ ਆ, ਮੰਨ ਲਓ ਬਾਈ ਕਹਿੰਦੇ ਅੱਛਾ, ਮੈਂ ਫਿਰ ਕਰਕੇ ਦਿਖਾਉਣ ਲੱਗ ਜਾਂਦਾ, ਕਹਿਣਗੇ ਕਰਕੇ ਦਿਖਾ ਕਰਕੇ ਵੀ ਤੂੰ ਥੋੜ੍ਹਾ ਹੋਰ ਮਾਹੌਲ ਲੈਣਾ, ਤੇ ਉਹ ਉਵੇਂ ਕਰਕੇ ਹੁੰਦਾ ਵੀ ਐ ਨਹੀਂ ਹੁੰਦਾ ਵੀ ਮੈਂ ਕੋਈ ਗੱਲ ਕਹੀ ਬਾਈ ਕਹਿਣਗੇ ਨਹੀਂ ਜਾਂ ਵੀ ਆਹੀ ਕਰਨਾ ਜਾਂ ਐ ਨਹੀਂ। ਬਾਈ ਕਹਿੰਦੇ ਦੇਖ ਲੈ ਸੌਖਾ ਜਿਹਾ ਕਰ ਲਾ। ਤੇ ਉਹਨਾਂ ਨੂੰ ਅਸਲ 'ਚ ਮੇਰਾ ਪਤਾ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਪੰਮਾ ਘੜਿਆ ਤਾਂ ਉਹਨਾਂ ਨੇ ਆ, ਉਹਨਾਂ ਨੂੰ ਮੇਰੀ ਪਤਾ ਵੀ ਆਹ ਇੱਥੋਂ ਤੱਕ ਜਾ ਵੜੂਗਾ, ਐਂ ਕਰ ਲੂਗਾ, ਉਵੇਂ ਆ।
Thank you so much, sir, all the very best.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।